ਭਾਵ ਕੀ ਹੈ ਕਰਨ ਦਾ? ਕਿਉਂ ਆਖਿਆ ਕਿ ਸੌਣ ਲੱਗਿਆਂ ਕੀਰਤਨ ਸੋਹਿਲਾ ਕਰਕੇ ਸੌਵੋ? ਉਹਦਾ ਮਤਲਬ ਸੀ ਕੋਈ। ਜਿੱਥੇ ਕੀਰਤਨ ਸੋਹਲੇ ਦਾ ਮਤਲਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਨਾ ਕਿ ਜਿਹੜਾ ਸਿੱਖ ਸੌਣ ਲੱਗਿਆਂ ਕੀਰਤਨ ਸੋਹਲਾ ਕਰਕੇ ਸੌਂਏਗਾ, ਹੁਕਮ ਆ, ਜੇ ਕਿਤੇ ਰਾਤ ਨੂੰ ਸੁੱਤੇ ਪਏ ਸਵਾਸ ਵੀ ਚਲੇ ਜਾਣਗੇ, ਮੈਂ ਬਾਹੋਂ ਫੜ ਕੇ ਸੱਚਖੰਡ ਲੈ ਜਾਵਾਂਗਾ। ਤੇ ਮੈਂ ਸੋਚ ਰਿਹਾ ਸਾਂ, ਜਿਹੜਾ ਰਾਤ ਨੂੰ ਕੀਰਤਨ ਸੋਹਲਾ ਕਰਦੇ ਆ ਨਾ, ਸਾਰਾ ਦਿਨ ਪਤਾ ਨਹੀਂ ਕਿੰਨਾ ਕੁਝ ਸੋਚਿਆ ਹੁੰਦਾ ਹੈ, ਕਿੰਨੀ ਨੈਗੇਟਿਵਿਟੀ ਸਾਡੇ ਅੰਦਰ ਹੁੰਦੀ ਹੈ, ਕਿੰਨੇ ਸਾਡੇ ਅੰਦਰ ਨੈਗੇਟਿਵ ਵਿਚਾਰ ਆਏ ਹੁੰਦੇ ਨੇ, ਭਰੇ ਹੁੰਦੇ ਨੇ ਅੰਦਰ। ਕੀਰਤਨ ਸੋਹਲਾ ਕਰਕੇ ਅਰਦਾਸ ਕਰਨ ਦਾ ਮਤਲਬ ਇਹੀ ਹੈ ਕਿ ਕੀਰਤਨ ਸੋਹਲਾ ਤੈਨੂੰ ਸਮਝਾਉਂਦਾ ਹੈ, ਸਿੱਖਾ, ਅਉਧ ਘਟੈ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਤੇਰੀ ਉਮਰ ਘਟਦੀ ਜਾ ਰਹੀ ਹੂ, ਇਹਨਾਂ ਵਿਚਾਰਾਂ ਨੂੰ ਬਾਹਰ ਕੱਢ ਦੇ। ਸਾਰੇ ਦਿਨ ਦੇ ਕੀਤੇ ਹੋਏ ਮਾੜੇ ਕਰਮਾਂ ਤੇ ਚੰਗੇ ਕਰਮਾਂ ਦਾ ਲੇਖਾ ਜੋਖਾ ਕੀਰਤਨ ਸੋਹਲੇ ਤੇ ਹੁੰਦਾ ਰੋਜ਼ ਸੌਣ ਲੱਗਿਆਂ। ਇਸ ਕਰਕੇ ਕੀਰਤਨ